ਇੱਕ ਜੁਲਾਈ ਨੂੰ ਅ, ਇੱਕ ਵਿੱਕੀ ਨਾਂ ਦਾ ਪਰਸਨ, ਜੋ ਕਿ ਮੀਟ ਮਾਰਕੀਟ ਦਾ ਰਹਿਣ ਵਾਲਾ ਹੈਗਾ, ਅ, ਉਹਦੇ ਕੋਲੋਂ ਅ, ਦੌਰਾਨੇ ਅ, ਜੋ ਸਾਡੀ ਗਸ਼ਤ ਸਿਟੀ ਟੂ ਦੀ ਸੀਗੀ, ਅ, ਉਹਦੇ ਕੋਲੋਂ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ ਸੀਗੀ ਤੇ ਅ, ਇੱਕ ਸੌ ਚੌਦਾਂ number F I R city two ਥਾਣੇ ਦੇ ਵਿੱਚ ਦਰਜ ਕੀਤੀ ਗਈ। ਉਹਦੀ ਪੁੱਛਗਿੱਛ ਦੌਰਾਨ ਅ, ਉਹਨੇ ਸਾਨੂੰ ਦੱਸਿਆ ਕਿ ਉਹ ਅੱਗੇ ਅ, ਇੱਕ ਸੁਖਮਨ ਅ, ਸੁਖਮਨਜੀਤ ਅ, ਸੁਖਮਨ ਸਿੰਘ ਅ, ਸ- ਅ, ਉਰਫ ਸਨੀ, ਅ, ਜੋ ਕਿ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਔਰ ਹਾਲ ਫਿਲਹਾਲ ਖਰੜ ਅ, ਸ਼ਿਵਜੋਤ ਅਪਾਰਟਮੈਂਟ ਵਿਖੇ ਰਹਿ ਰਿਹਾ ਸੀਗਾ, ਅ, ਉਹ ਇੱਥੇ ਅ, ਅ, ਜੋ ਡਰੱਗ ਦੀ ਸਪਲਾਈ ਕਰਨ ਆਂਦਾ ਹੈਗਾ ਤੇ ਹੋਰ ਵੀ ਲੋਕਾਂ ਨੂੰ ਸਪਲਾਈ ਕਰਦਾ ਹੈਗਾ। ਤੋ ਅ, ਅ, ਸਨੀ ਸੁਖਮਨ ਸਿੰਘ ਨੂੰ ਕੇਸ ਦੇ ਵਿੱਚ ਨੋਮੀਨੇਟ ਕੀਤਾ ਗਿਆ ਤੇ ਇਮੀਡੀਏਟਲੀ ਫਿਰ ਸੀ ਆਈ ਏ ਦੀ ਟੀਮਸ ਨੂੰ ਰਵਾਨਾ ਕੀਤਾ ਗਿਆ ਸੀਗਾ ਅ, ਖਰੜ ਵਿਖੇ। ਉਹ ਅ, ਉੱਥੋਂ ਫਿਰ ਜੋ ਇਹ ਸੁਖਮਨ ਸਿੰਘ ਉਰਫ ਸਨੀ ਹੈਗਾ, ਅ, ਇਹਨੂੰ ਐਪਰੀਹੈਂਡ ਕੀਤਾ ਗਿਆ ਤੇ ਇਹਦੀ ਗੱਡੀ ਤੋਂ ਸਾਨੂੰ ਅ, ਡੇਢ ਕਿਲੋ ਆਈਸ, ਜੋ ਕਿ ਕੈਮੀਕਲ ਮੈਥ ਐਮਫੈਟਾਮੀਨ ਡਰੱਗ ਹੁੰਦਾ ਹੈਗਾ, ਉਹ ਉਹਦੇ ਨਾਲ ਨਾਲ ਇੱਕ ਕਿਲੋ ਓਪੀਅਮ ਬਰਾਮਦ ਹੋਈ। ਤੇ ਹੁਣ ਅ, ਸਾਡੇ ਕੋਲ ਤਿੰਨ ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਅੱਗੇ ਅ, ਕਿੱਥੋਂ ਆ ਮੈਥ ਐਮਫੈਟਾਮੀਨ ਇਹਦੇ ਕੋਲ ਆਈ ਹੈਗੀ ਤੇ ਅੱਗੇ ਕਿਹਨੂੰ ਕਿਹਨੂੰ ਇਹਨੇ ਵੇਚਣਾ ਸੀਗਾ, ਉਹ ਸਾਰਾ ਕਾ ਸਾਰਾ ਪੁਲਿਸ ਦੀ ਤਫਤੀਸ਼ ਦੇ ਵਿੱਚ ਅ, ਸਾਹਮਣੇ ਆ ਜਾਏਗਾ। ਇਹਦੇ ਨਾਲ ਨਾਲ ਇਹਦੇ ਫੋਨ ਦਾ ਸਾਰਾ ਕਾ ਸਾਰਾ ਡੇਟਾ ਇਹਨੇ ਡਿਲੀਟ ਕੀਤਾ ਹੋਇਆ ਸੀਗਾ ਤੇ ਜੋ ਡੇਟਾ ਨੂੰ ਰਿਕਵਰ ਕਰਾਉਣ ਦੀ ਵੀ ਅ, ਜੋ ਪ੍ਰੋਸੀਜਰ ਹੈ, ਉਹਨੂੰ ਸ਼ੁਰੂ ਕਰਤਾ ਗਿਆ ਹੈਗਾ ਤੇ ਜਿਵੇਂ ਡੇਟਾ ਰਿਕਵਰ ਹੁੰਦਾ ਹੈ, ਅੱਗੇ ਹੋਰ ਵੀ ਅ, ਪੂਰਾ ਕਾ ਪੂਰਾ ਜੋ ਡਰੱਗ ਦੀ ਜੋ ਚੇਨ ਹੈ, ਸਪਲਾਈ ਚੇਨ, ਉਹ ਅ, ਸਾਨੂੰ ਉਹਦੇ ਬਾਰੇ ਪਤਾ ਲੱਗ ਸਕਦਾ ਹੈਗਾ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਇਹਨਾਂ ਤੇ?
ਅ, ਇਹਦੇ ਉੱਪਰ ਕੋਈ ਮੁਕੱਦਮਾ ਹੁਣ ਤੱਕ ਦਰਜ ਨਹੀਂ ਹੈਗਾ। ਪਿੱਛੇ ਅ, ਅ, ਜੋ ਇਹਦੀ ਪਿਛੋਕੜ ਉਹ ਅੰਮ੍ਰਿਤਸਰ ਦੀ ਹੈਗੀ ਤੇ ਅ, ਜੋ ਆਈਸ ਮੈਥ ਐਮਫੈਟਾਮੀਨ ਜੋ ਡਰੱਗ ਹੈਗਾ, ਮੋਸਟਲੀ ਕ੍ਰਾਸ ਬਾਰਡਰ ਆਂਦਾ ਹੈਗਾ, ਤਾਂ ਉਹ ਵੀ ਅਸੀਂ ਐਂਗਲ ਉਹਨੂੰ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਸਾਨੂੰ ਅ, ਉਸ ਚੀਜ਼ ਬਾਰੇ ਵੀ ਇਹਦੇ ਫੋਨ ਰਾਹੀਂ ਮ- ਮੈਨੂੰ ਲੱਗਦਾ ਕਾਫੀ ਕੁਝ ਪਤਾ ਲੱਗ ਸਕਦਾ ਹੈ।
ਸਨੀ ਦੀ ਪ੍ਰੋਫਾਈਲ ਕੀ ਹੈ ਜੀ, ਸਨੀ ਦੀ ਪ੍ਰੋਫਾਈਲ?
ਇਹਦੀ ਸਪਲਾਈ ਚੇਨ ਦਾ ਪਤਾ ਲੱਗਿਆ ਮੈਨੂੰ?
ਆ ਸਪਲਾਈ ਚੇਨ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਇਹ ਤਿੰਨ ਦਿਨ ਦੀ ਪੁਲੀ- ਪੁਲਿਸ ਰਿਮਾਂਡ ਦੇ ਉੱਪਰ ਹੈ ਤੇ ਅਸੀਂ ਇਹਦੀ ਪੁੱਛਗਿੱਛ ਅ, ਅ, ਤੋਂ ਬਾਅਦ ਹੀ ਸਰ ਕਲੀਅਰਲੀ ਦੱਸ ਪਾਏਂਗੇ। ਤੇ ਦੂਜਾ, ਇਹਨੇ ਫੋਨ ਦਾ ਸਾਰਾ ਕਾ ਸਾਰਾ ਡੇਟਾ ਡਿਲੀਟ ਕਰ ਦਿਆ ਸੀਗਾ ਤੇ ਉਹ ਡੇਟਾ ਜਦੋਂ ਰਿਕਵਰ ਹੁੰਦਾ ਹੈ, ਅ, ਉਸ ਤੋਂ ਮੈਨੂੰ ਲੱਗਦਾ ਕਾਫੀ ਕੁਝ ਪਤਾ ਲੱਗ ਜਾਏਗਾ।
ਮੈਮ, ਪ੍ਰੋਫਾਈਲ ਕੀ ਹੈ, ਉੱਥੇ ਕੀ ਕਰਦਾ ਸੀਗਾ ਸਨੀ? ਅੰਮ੍ਰਿਤਸਰ ਛੱਡ ਕੇ ਖਰੜ ਰਹਿਣ ਲੱਗਿਆ ਸੀਗਾ ਜੀ।
ਅ, ਹਾਲ ਫਿਲਹਾਲ ਤੇ ਖਰੜ ਉਹਦਾ ਹੀ ਰਹਿ ਰਿਹਾ ਸੀਗਾ। I think family ਵੀ ਹੋ ਸਕਦਾ ਨਾਲ ਸੀਗੀ, ਪਰ ਅ, ਇਹਦੀ ਹੁਣ ਪੁੱਛਗਿੱਛ ਦੌਰਾਨ ਹੀ ਪਤਾ ਲੱਗੇਗਾ ਕਿ ਪਿੱਛੇ ਕੀ ਕਰਦਾ ਸੀਗਾ। ਅ, ਇਹਦੇ ਕਹਿਣ ਮੁਤਾਬਿਕ ਮਹੀਨੇ ਦੋ ਮਹੀਨੇ ਤੋਂ ਇਹ ਕੰਮ ਕਰਨ ਲੱਗਿਆ ਹੈਗਾ, ਪੁਰਾਣਾ ਕੋਈ ਕ੍ਰਾਈਮ ਰਿਕਾਰਡ ਨਹੀਂ ਹੈ।
ਤੇ ਮੈਮ, ਵਿੱਕੀ ਦਾ ਸਨੀ ਨਾਲ ਕਿੱਦਾਂ ਤਾਲਮੇਲ ਹੋਇਆ?
ਅ, ਵਿੱਕੀ ਨੇ ਅ, ਦੱਸਿਆ ਸੀਗਾ ਕਿ ਇੱਥੇ ਸਪਲਾਈ ਕਰਦਾ ਹੈਗਾ ਤੇ ਸਪਲਾਇਰ ਸੀਗਾ, ਇੱਥੇ ਆ ਕੇ ਸਪਲਾਈ ਕਰਦਾ ਸੀਗਾ ਤੇ ਇਹਦੇ ਕੋਲ ਇੱਕ ਕਰੂਜ਼ ਗੱਡੀ ਵੀ ਹੈ ਸ਼ੈਵਰੋਲੇ ਦੀ, ਅ, ਤੇ ਆ ਕੇ ਇੱਥੇ ਸਪਲਾਈ ਕਰਦਾ ਸੀਗਾ ਤੇ one of the suppliers of the area.
ਜਿਸ ਤਰ੍ਹਾਂ ਮੈਮ ਆਈਸ ਡਰੱਗ ਕਾਫੀ ਪਹਿਲਾਂ ਦੇਖਿਆ ਗਿਆ ਕਿ ਰਾਇਲ ਫੈਮਿਲੀਜ਼ ਦੇ ਵਿੱਚ ਵੀ ਯੂਜ਼ ਹੁੰਦੀ ਹੈ ਜਾਂ ਸਟੂਡੈਂਟ ਯੂਜ਼ ਕਰਦੇ ਨੇ, ਜਿਸ ਤਰ੍ਹਾਂ ਇਹ ਖਰੜ ਰਹਿੰਦਾ ਸੀਗਾ ਜੀ, ਤਾਂ ਉੱਥੇ ਲੱਗਦਾ ਕਾਲਜ ਜਾਂ ਯੂਨੀਵਰਸਿਟੀ ਦੇ ਵਿੱਚ।
ਉਹ ਐਂਗਲ ਹੋ ਸਕਦਾ, ਉਹ ਐਂਗਲ ਹੋ ਸਕਦਾ ਕਿਉਂਕਿ ਕਾਲਜ ਜਿੱਥੇ ਵੀ ਬੱਚੇ ਹੈ, ਅ, ਜਿੱਥੇ ਵੀ ਇਹ ਜੋ ਵੀ ਡਰੱਗ, ਕਾਫੀ ਵਾਰ ਇੱਦਾਂ ਹੁੰਦਾ ਹੈਗਾ, ਅ, ਖਰੜ ਜਿਵੇਂ ਯੂਨੀਵਰਸਿਟੀ ਹੈਗੀ, ਉੱਥੇ ਕਾਫੀ ਸਾਰੇ ਸਟੂਡੈਂਟਸ ਰਹਿੰਦੇ ਤੇ ਉਹਨਾਂ ਨੂੰ ਵੀ ਹੋ ਸਕਦਾ ਸਪਲਾਈ ਕਰਦਾ ਹੋਏਗਾ। ਇੱਥੇ ਵੀ ਆ ਕੇ ਸਪਲਾਈ ਕਰਦਾ ਸੀਗਾ ਤੇ ਉਹੀ ਸਾਰਾ ਕੁਝ ਇਹਦੇ ਫੋਨ ਰਾਹੀਂ ਸਾਨੂੰ ਪਤਾ ਲੱਗਾ ਕਿਹਨੂੰ ਕਿਹਨੂੰ ਇਹ ਸਪਲਾਈ ਕਰਦਾ ਸੀਗਾ ਤੇ ਕਿਵੇਂ ਲੈ ਕੇ ਆਂਦਾ ਸੀਗਾ, ਕਿਵੇਂ ਅ, ਇਹ, ਅ, ਜੋ ਡੇਢ ਕਿਲੋ ਆਈਸ ਹੈ ਇੱਥੇ ਅ, ਸ਼- ਸਨੀ ਤੱਕ ਪਹੁੰਚੀ ਹੈਗੀ।
ਤੇ ਮੈਮ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬਾਰਡਰ ਪਾਰ ਵੀ ਲਿੰਕ ਹੋ ਸਕਦੇ ਨੇ, ਕਈ ਸਾਲ ਪਹਿਲਾਂ ਇੱਥੇ ਰਾਜਾ ਕੰਧੋਲਾ ਵੀ ਸਮਰਾਲਾ ਤੋਂ ਫੜਿਆ ਗਿਆ ਸੀ, ਹੋ ਸਕਦਾ ਕਿ ਉਸ ਤਰ੍ਹਾਂ ਉਸ ਲੈਵਲ ਦੀ ਕੋਈ ਚੇਨ ਹੋ ਸਕਦੀ ਹੈ?
ਜੀ, ਮੈਂ ਮੈਨੂੰ ਉਸ ਬਾਰੇ ਤੋਂ ਨਹੀਂ ਪਤਾ, ਬਟ ਉਹੀ ਮੈਂ ਕਹਿ ਰਹੀ ਹੂੰ ਕਿ ਇਹਦੇ ਫੋਨ ਰਾਹੀਂ ਕਾਫੀ ਕੁਝ ਪਤਾ ਲੱਗ ਸਕਦਾ ਹੈ, ਕਿਉਂਕਿ ਜਨਰਲੀ ਇੱਥੇ ਨਹੀਂ ਮਿਲਦਾ, ਕ੍ਰਾਸ ਬਾਰਡਰ ਆਂਦਾ ਹੈਗਾ ਤੇ ਵੱਡੀ ਅ, ਅ, ਮਾਤਰਾ ਦਾ ਡਰੱਗ ਹੈਗਾ ਤੇ ਇੱਕ ਪੈਕੇਟ ਬਣਿਆ ਸੀਗਾ ਤਾਂ ਇੱਥੇ ਤਾਂ ਨਹੀਂ ਮਿਲ ਸਕਦਾ, ਤੇ ਇਸ ਕਰਕੇ ਮੈਂ ਕਹਿ ਰਹੀ ਹਾਂ ਇੱਕ ਅੰਦੇਸ਼ਾ ਹੈਗਾ, ਬਾਕੀ ਕਨਫਰਮਡ ਐਵੀਡੈਂਸ ਕੇ ਬੇਸ 'ਤੇ ਹੀ ਅਸੀਂ ਕਹਿ ਪਾਏਂਗੇ।
ਇਹ ਆਪ ਵੀ ਡਰੱਗਸ ਕਰਦਾ ਲੈਂਦਾ ਹੈਗਾ ਇਹ?
ਅ, ਹਜੇ ਤੱਕ ਇੱਦਾਂ ਦੀ ਤਾਂ ਕੋਈ ਅ, ਗੱਲਬਾਤ ਨਹੀਂ ਪਤਾ ਲੱਗੀ ਹੈ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।